ਦੇਖੋ, ਜੇਕਰ ਅਸੀਂ ਕੁਦਰਤ ਨੂੰ ਨਹੀਂ ਸੰਭਾਲਾਂਗੇ ਤੇ ਅਸੀਂ ਆਪਣੇ ਆਪ ਨੂੰ ਬਰਬਾਦ ਕਰ ਰਹੇ ਹਾਂ। ਜੇ ਅਸੀਂ ਪਵਨ ਗੁਰੂ ਦੀ ਰੱਖਿਆ ਨਹੀਂ ਕਰਦੇ, ਜਿਹੜੀ ਹਵਾ ਹੈ ਉਸ ਦਾ ਸੰਭਾਲ ਨਹੀਂ ਕਰਦੇ, ਪਾਣੀ ਦੀ ਸੰਭਾਲ ਨਹੀਂ ਕਰਦੇ, ਧਰਤੀ ਦੀ ਸੰਭਾਲ ਨਹੀਂ ਕਰਦੇ, ਉਸ ਦੀ ਕੁੱਖ ਖਰਾਬ ਕਰ ਰਹੇ ਹਾਂ, ਤੇ ਆਉਣ ਵਾਲੀਆਂ ਪੀੜ੍ਹੀਆਂ ਸੱਚ ਮੰਨੋ ਬਿਲਕੁਲ ਖਤਮ ਹੋ ਜਾਣਗੀਆਂ, ਬਰਬਾਦ ਹੋ ਜਾਣਗੀਆਂ ਜੇ ਅਸੀਂ ਇਹਨਾਂ ਚੀਜ਼ਾਂ ਦੀ ਸੰਭਾਲ ਨਹੀਂ ਕਰਦੇ। ਕਿਉਂਕਿ ਕੁਦਰਤ ਦੇ ਨਾਲ ਹੀ ਸਾਡਾ ਜਿਹੜੀ ਮਨੁੱਖਾ ਜੀਵਨ ਹੋਂਦ ਵਿੱਚ ਆਉਂਦੀ ਹੈ। ਜੇ ਕੁਦਰਤ ਹੀ ਨਹੀਂ ਹੋਏਗੀ ਤੇ ਸਾਡਾ ਮਨੁੱਖਾ ਜਿਹੜਾ ਜੀਵਨ ਹੈ ਉਹ ਹੋਂਦ ਵਿੱਚ ਨਹੀਂ ਆ ਸਕਦਾ, ਕਿਉਂਕਿ ਹਰ ਚੀਜ਼ ਮਨੁੱਖ ਨੂੰ ਕੁਦਰਤ ਦੀ ਲੋੜ ਹੈ ਤੇ ਕੁਦਰਤ ਮਨੁੱਖ ਹੈ ਤਾਂ ਹੀ ਪਲ ਸਕਦਾ ਹੈ ਜੇ ਕੁਦਰਤ ਦੀ ਸੰਭਾਲ ਕਰੇਗਾ।
ਇੱਕ ਤਾਂ ਅੱਜ ਵਰਲਡ ਸਪੈਰੋ ਡੇ ਹੈ, ਚਿੜੀ ਦਿਵਸ ਹੈ, ਤਾਂ ਉਹ ਬੱਚਿਆਂ ਨੂੰ ਪਹਿਲਾਂ ਦੱਸਿਆ ਕਿ ਬਰਡਸ ਦੀ ਮਨੁੱਖ ਨਾਲ ਕਨੈਕਟੀਵਿਟੀ ਕੀ ਆ, ਚਿੜੀਆਂ ਦੀ ਮੌਜੂਦਗੀ ਸਾਡੇ ਲਈ ਕਿਉਂ ਜ਼ਰੂਰੀ ਆ। ਇਹ ਸਾਡੇ ਇਹ ਧਰਤੀ ਸਾਰਿਆਂ ਦੀ ਸਾਂਝੀ ਹੈ, ਇਕੱਲੇ ਮਨੁੱਖ ਲਈ ਨਹੀਂ ਹੈਗੀ। ਇਹ ਵੀਹ ਵੀਹ, ਤੀਹ ਤੀਹ, ਚਾਲੀ ਚਾਲੀ ਸਾਲ ਪੁਰਾਣੇ ਪਲਾਂਟਸ ਨੇ ਜਿਹੜੇ ਤੁਸੀਂ ਦੇਖ ਰਹੇ ਹੋ। ਇਹਦੀ ਵਰਕਸ਼ਾਪ ਲਾਈਵ ਚੱਲ ਰਹੀ ਹੈ। ਉਹ ਗੁਰਮੁਖ ਸਿੰਘ ਜੀ ਨੇ ਪਿਛਲੇ ਚਾਲੀ ਸਾਲ ਤੋਂ ਕੰਮ ਕਰ ਰਹੇ ਨੇ ਕਿ ਕਿੱਦਾਂ ਜਿਹੜਾ ਪੌਦਾ ਜ਼ਮੀਨ ਦੇ ਵਿੱਚ ਚਾਲੀ ਪੰਜਾਹ ਫੁੱਟ ਦਾ ਵੀ ਹੋ ਜਾਂਦਾ, ਉਹਨੂੰ ਜ- ਉਹਨੂੰ ਅਸੀਂ ਪੌਟ 'ਚ ਜੇ ਘਰੇ ਲਾ ਕੇ ਆਨੰਦ ਲੈਣਾ ਤਾਂ ਉਹਨੂੰ ਕਿੱਦਾਂ ਰੱਖਣਾ। ਇਹ ਕਈ ਲੋਕ ਅੱਜ ਕੱਲ੍ਹ ਕਿਵੇਂ ਹੁਣ ਫਲੈਟਸ ਦੇ ਵਿੱਚ ਰਹਿੰਦੇ ਆ, ਬੰਦਾ ਪੰਜਵੀਂ ਮੰਜ਼ਿਲ ਤੇ ਰਹਿੰਦਾ, ਉਹਦੇ ਕੋਲੇ ਵੱਡੇ ਗਮਲੇ ਰੱਖਣ ਨੂੰ ਵੀ ਜਗ੍ਹਾ ਨਹੀਂ ਹੁੰਦੀ, ਬਟ ਬੰਦੇ ਦਾ ਦਿਲ ਕਰਦਾ ਮੈਂ ਨੇਚਰ ਨਾਲ ਕਨੈਕਟ ਹੋਵਾਂ, ਤਾਂ ਫਿਰ ਉੱਥੇ ਸੋਲਿਊਸ਼ਨ ਜਿਹੜਾ ਹੈਗਾ ਉਹ ਬੌਨਸਾਈ ਦਾ ਆ ਜਾਂਦਾ। ਤਾਂ ਇਹ ਉਹ ਪਲਾਂਟ ਆ ਜਿਹੜੇ ਛੋਟੇ ਜਿਹੇ ਸਪੇਸ ਦੇ ਵਿੱਚ ਵੀ ਇੱਕ ਅਲੱਗ ਆਨੰਦ ਦਿੰਦੇ ਆ ਸਾਨੂੰ।
ਵਾਤਾਵਰਨ ਨੂੰ ਲੈ ਕੇ ਲੁਧਿਆਣਾ ਦੇ ਇੱਕ ਕਾਲਜ ਦੇ ਵਿੱਚ ਇੱਕ ਸੈਮੀਨਾਰ ਰੱਖਿਆ ਗਿਆ ਵਾ। ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ। ਸੈਮੀਨਾਰ ਦਾ ਨਾਮ ਵੀ ਰੱਖਿਆ ਗਿਆ ਵਾ ਅ, ਕੁਦਰਤ ਦੇ ਰੰਗ। ਤਾਂ ਸਕੂਲ ਦੇ ਪ੍ਰਿੰਸੀਪਲ ਅਤੇ ਜਿਹੜੇ ਐਨਜੀਓ ਦੇ ਮੁਖੀ ਨੇ ਸਾਡੇ ਨਾਲ ਮੌਜੂਦ ਹੋਣਗੇ, ਅਸੀਂ ਗੱਲਬਾਤ ਕਰਾਂਗੇ। ਗੱਲਬਾਤ ਕਰ ਲੈਂਦੇ ਹਾਂ ਪ੍ਰਿੰਸੀਪਲ ਨਾਲ। ਅ, ਮੈਡਮ, ਅ, ਵਾਤਾਵਰਨ ਨੂੰ ਸੰਭਾਲਣ ਲੈ ਕੇ ਲਗਾਤਾਰ ਉਪਰਾਲੇ ਕੀਤੇ ਜਾਂਦੇ ਨੇ, ਚਾਹੇ ਸਰਕਾਰਾਂ ਹੋਣ, ਚਾਹੇ ਉਹ ਸਮਾਜ ਸੇਵੀ ਸੰਸਥਾਵਾਂ ਹੋਣ, ਚਾਹੇ ਕਾਲਜ ਹੋਣ ਜਾਂ ਸਕੂਲ ਹੋਣ। ਤਾਂ ਅੱਜ ਕਾਲਜ ਦੇ ਵਿੱਚ ਇੱਕ ਸੈਮੀਨਾਰ ਰੱਖਿਆ ਗਿਆ, ਕਿਸ ਤਰ੍ਹਾਂ ਦੇਖਦੇ ਹੋ, ਕਿੰਨੇ ਕੁ ਬੱਚੇ ਜਿਹੜੇ ਨੇ ਜਾਗਰੂਕ ਹੁੰਦੇ ਨੇ ਇਹਨਾਂ ਸੈਮੀਨਾਰ ਤੋਂ?
ਦੇਖੋ, ਇਹ ਸਾਡੇ ਕੋਲ ਇੱਕ ਸੋਚ ਸੰਸਥਾ ਹੈ ਪੰਜਾਬ ਯੂਨੀਵਰਸਿਟੀ ਤੋਂ, ਡਾਕਟਰ ਬਲਵਿੰਦਰ ਸਿੰਘ ਲੱਖੇਵਾਲੀਆ, ਤੇ ਉਹਨਾਂ ਦੀ ਟੀਮ ਪੂਰੀ ਉੱਥੇ ਪਹੁੰਚੀ ਹੈ।
ਇਹ ਬਹੁਤ ਵਧੀਆ ਉਪਰਾਲਾ ਹੈ। ਇਹਨਾਂ ਨੇ ਆਪਣੀ ਜਿਹੜੀ ਹੈ ਬਹੁਤ ਚੰਗੀ ਸੋਚ ਤੇ ਚੱਲ ਰਹੇ ਨੇ ਤੇ ਇਹਨਾਂ ਦੀ ਸੰਸਥਾ ਦਾ ਨਾਮ ਵੀ ਸੋਚ ਹੈ। ਦੇਖੋ, ਜੇਕਰ ਅਸੀਂ ਕੁਦਰਤ ਨੂੰ ਨਹੀਂ ਸੰਭਾਲਾਂਗੇ ਤੇ ਅਸੀਂ ਆਪਣੇ ਆਪ ਨੂੰ ਬਰਬਾਦ ਕਰ ਰਹੇ ਹਾਂ। ਜਿਵੇਂ ਸਾਡੇ ਗ੍ਰੰਥ ਸਾਹਿਬ, ਗੁਰੂ ਗ੍ਰੰਥ ਸਾਹਿਬ ਵਿੱਚ ਵੀ ਆਉਂਦਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਜੇ ਅਸੀਂ ਪਵਨ ਗੁਰੂ ਦੀ ਰੱਖਿਆ ਨਹੀਂ ਕਰਦੇ, ਜਿਹੜੀ ਹਵਾ ਹੈ ਉਸ ਦਾ ਸੰਭਾਲ ਨਹੀਂ ਕਰਦੇ, ਪਾਣੀ ਦੀ ਸੰਭਾਲ ਨਹੀਂ ਕਰਦੇ, ਧਰਤੀ ਦੀ ਸੰਭਾਲ ਨਹੀਂ ਕਰਦੇ, ਉਸ ਦੀ ਕੁੱਖ ਖਰਾਬ ਕਰ ਰਹੇ ਹਾਂ, ਤੇ ਆਉਣ ਵਾਲੀਆਂ ਪੀੜ੍ਹੀਆਂ ਸੱਚ ਮੰਨੋ ਬਿਲਕੁਲ ਖਤਮ ਹੋ ਜਾਣਗੀਆਂ, ਬਰਬਾਦ ਹੋ ਜਾਣਗੀਆਂ ਜੇ ਅਸੀਂ ਇਹਨਾਂ ਚੀਜ਼ਾਂ ਦੀ ਸੰਭਾਲ ਨਹੀਂ ਕਰਦੇ। ਸੋ ਇਹ ਬਹੁਤ ਵਧੀਆ ਉਪਰਾਲਾ ਹੈ ਕਿਉਂਕਿ ਕੁਦਰਤ ਦੇ ਨਾਲ ਹੀ ਸਾਡਾ ਜਿਹੜੀ ਮਨੁੱਖਾ ਜੀਵਨ ਹੋਂਦ ਵਿੱਚ ਆਉਂਦੀ ਹੈ। ਜੇ ਕੁਦਰਤ ਹੀ ਨਹੀਂ ਹੋਏਗੀ ਤੇ ਸਾਡਾ ਮਨੁੱਖਾ ਜਿਹੜਾ ਜੀਵਨ ਹੈ ਉਹ ਹੋਂਦ ਵਿੱਚ ਨਹੀਂ ਆ ਸਕਦਾ, ਕਿਉਂਕਿ ਹਰ ਚੀਜ਼ ਮਨੁੱਖ ਨੂੰ ਕੁਦਰਤ ਦੀ ਲੋੜ ਹੈ ਤੇ ਕੁਦਰਤ ਮਨੁੱਖ ਹੈ ਤਾਂ ਹੀ ਪਲ ਸਕਦਾ ਹੈ ਜੇ ਕੁਦਰਤ ਦੀ ਸੰਭਾਲ ਕਰੇਗਾ। ਸੋ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਇਸ ਸੰਸਥਾ ਦੇ ਜਿਹੜਾ ਇਹ ਝੰਡਾ ਲੈ ਕੇ ਚੱਲੇ ਨੇ, ਤੇ ਸਾਰੇ ਅਸੀਂ ਚਾਹੁੰਦੇ ਹਾਂ ਕਿ ਸਾਰੇ ਇਹਨਾਂ ਦੀ ਸੋਚ ਦੇ ਨਾਲ ਆਪਣੀ ਸੋਚ ਮਿਲਾਨ ਤਾਂ ਕਿ ਇਹਨਾਂ ਦੀ ਸੋਚ ਹੋਰ ਪ੍ਰਫੁੱਲਤ ਹੋਏ ਔਰ ਸਮੁੱਚਾ ਮਨੁੱਖਾ ਜਾਤੀ, ਸਮੁੱਚਾ ਧਰਤੀ ਤੇ ਜਿੰਨੀਆਂ ਜੀਵ ਜਾਤੀਆਂ ਨੇ ਉਹਨਾਂ ਦੀ ਜਿਹੜੀ ਰੱਖਿਆ ਸੰਭਾਲ ਹੋ ਸਕੇ ਤੇ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਦੋਸ਼ ਨਾ ਦੇਣ ਕਿ ਅਸੀਂ ਕੁਦਰਤ ਨੂੰ ਨਹੀਂ ਸੰਭਾਲਿਆ। ਸੋ ਆਓ ਸਾਰੇ ਅਸੀਂ ਇਹਨਾਂ ਦੀ ਸੋਚ ਤੇ ਇਕੱਠੇ ਹੋਈਏ, ਸੋਚ ਤੇ ਪਹਿਰਾ ਦਈਏ ਤੇ ਅੱਗੇ ਵਧੀਏ ਤਾਂ ਕਿ ਅਸੀਂ ਕੁਦਰਤ ਨੂੰ ਸੰਭਾਲ ਸਕੀਏ। ਧੰਨਵਾਦ।
ਇਹ ਸਨ ਖਾਲਸਾ ਕਾਲਜ ਦੇ ਜਿਹੜੇ ਪ੍ਰਿੰਸੀਪਲ, ਉਹਨਾਂ ਨਾਲ ਗੱਲਬਾਤ ਕੀਤੀ। ਨਾਲ ਦੀ ਨਾਲ ਬਰਿੰਦਰ ਸਿੰਘ ਲੱਖੋਵਾਲੀ ਵੀ ਸਾਡੇ ਨਾਲ ਮੌਜੂਦ ਹੋਣਗੇ, ਗੱਲਬਾਤ ਕਰਾਂਗੇ। ਕੁਦਰਤ ਦੇ ਰੰਗ ਦੇ ਵਿੱਚ ਇੱਕ ਰੰਗ ਹੋਰ ਰੰਗਿਆ ਹੋਇਆ ਵਾ, ਇੱਕ ਸਟੂਡੈਂਟ ਆ ਜਿਸ ਦੇ ਨਾਲ ਅਸੀਂ ਤੁਹਾਡੀ ਮੁਲਾਕਾਤ ਕਰਾਵਾਂਗੇ, ਟੀਚਰ ਨੇ। ਤਾਂ ਇਹ ਇੱਕ ਕੁਦਰਤ ਦੇ ਉੱਤੇ ਇੱਕ ਗੀਤ ਜਿਹੜਾ ਨੇ ਗਾ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਪਹਿਲਾਂ ਗੀਤ ਤੋਂ ਸ਼ੁਰੂਆਤ ਕਰਾਂਗੇ। ਤੁਸੀਂ ਜਿਹੜਾ ਕੁਦਰਤ ਤੇ ਗੀਤ ਗਾ ਰਹੇ ਸੀ, ਉਹ ਗੀਤ ਦੀਆਂ ਦੋ ਲਾਈਨਾਂ।
ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨੀ ਬਣਿਆ, ਐਨਾ ਕੁਝ ਬਣ ਗਿਆ ਲੇਕਿਨ ਕੁਦਰਤ ਤੋਂ ਪਾਰ ਨੀ ਬਣਿਆ। ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨੀ ਬਣਿਆ, ਐਨਾ ਕੁਝ ਬਣ ਗਿਆ ਲੇਕਿਨ ਕੁਦਰਤ ਤੋਂ ਪਾਰ ਨੀ ਬਣਿਆ, ਕੁਦਰਤ ਤੋਂ ਪਾਰ ਨੀ ਬਣਿਆ। ਕਿੱਡੀਆਂ ਕਿੱਡੀਆਂ ਨੇ ਹੋਈਆਂ ਦੇਖੋ ਸੰਸਾਰ 'ਚ ਜੰਗਾਂ, ਆ ਸਾਥੋਂ ਸਾਂਭ ਨੀ ਹੁੰਦੀਆਂ ਆਪਣੇ ਘਰ ਬਾਰ 'ਚ ਜੰਗਾਂ। ਕਰੀਏ ਸ਼ੁਕਰਾਨੇ ਜਿਉਣਾ ਓਨਾ ਦੁਸ਼ਵਾਰ ਨੀ ਬਣਿਆ, ਇੰਨਾ ਕੁਝ ਬਣ ਗਿਆ ਲੇਕਿਨ ਕੁਦਰਤ ਤੋਂ ਪਾਰ ਨੀ ਬਣਿਆ, ਕੁਦਰਤ ਤੋਂ ਪਾਰ ਨੀ ਬਣਿਆ, ਕੁਦਰਤ ਤੋਂ ਪਾਰ ਨੀ ਬਣਿਆ।
ਤਾਂ ਇਹ ਕੁਦਰਤ ਦੇ ਰੰਗ ਦੇ ਵਿੱਚ ਇੱਕ ਗੀਤ ਵੀ ਤੁਹਾਡੇ ਨਾਲ ਅਸੀਂ ਸਾਂਝਾ ਕੀਤਾ ਵਾ ਤੇ ਨਾਲ ਦੀ ਨਾਲ ਹੁਣ ਅਸੀਂ ਗੱਲਬਾਤ ਕਰ ਰਹੇ ਹਾਂ, ਬਲਵਿੰਦਰ ਸਿੰਘ ਲੱਖੋਵਾਲੀਆ ਸਾਡੇ ਨਾਲ ਮੌਜੂਦ ਹੋਣਗੇ, ਉਹਨਾਂ ਨਾਲ ਪੂਰੀ ਅਸੀਂ ਜਾਣਕਾਰੀ ਲਵਾਂਗੇ ਕਿਸ ਤਰ੍ਹਾਂ ਦਾ ਸੈਮੀਨਾਰ ਹੈ, ਕਿ ਕਿਸ ਤਰ੍ਹਾਂ ਇਸ ਦੇ ਵਿੱਚ ਬੱਚੇ ਜਿਹੜੇ ਨੇ ਭਾਗ ਲੈ ਰਹੇ ਨੇ। ਬਲਵਿੰਦਰ ਜੀ, ਸੋਚ ਐਨਜੀਓ ਵੱਲੋਂ ਸੈਮੀਨਾਰ ਲਗਾਇਆ ਗਿਆ ਵਾ, ਇਸ ਤੋਂ ਪਹਿਲਾਂ ਵੀ ਤੁਸੀਂ ਲਗਾਤਾਰ ਸੈਮੀਨਾਰ ਲਾਉਂਦੇ ਰਹੇ ਹੋ, ਤਾਂ ਕਿਸ ਤਰ੍ਹਾਂ ਬੱਚਿਆਂ ਨੂੰ ਜਾਗਰੂਕ ਕੀਤਾ ਜਾ ਰਿਹਾ ਵਾ, ਕਿਹੜੇ ਕਿਹੜੇ ਪਲਾਂਟਸ ਜਿਹੜੇ ਨੇ ਅੱਜ ਇੱਥੇ ਲਗਾਏ ਗਏ ਨੇ?
ਇਹਦੇ ਵਿੱਚ ਅੱਜ ਆਪਾਂ ਚਾਰ ਚੀਜ਼ਾਂ ਲੈ ਕੇ ਚੱਲ ਰਹੇ ਹਾਂ। ਇੱਕ ਤਾਂ ਅੱਜ ਵਰਲਡ ਸਪੈਰੋ ਡੇ ਆ, ਚਿੜੀ ਦਿਵਸ ਹੈ, ਤਾਂ ਉਹ ਬੱਚਿਆਂ ਨੂੰ ਪਹਿਲਾਂ ਦੱਸਿਆ ਕਿ ਬਰਡਸ ਦੀ ਮਨੁੱਖ ਨਾਲ ਕਨੈਕਟੀਵਿਟੀ ਕੀ ਆ, ਚਿੜੀਆਂ ਦੀ ਮੌਜੂਦਗੀ ਸਾਡੇ ਲਈ ਕਿਉਂ ਜ਼ਰੂਰੀ ਆ, ਇਹ ਸਾਡੇ ਇਹ ਧਰਤੀ ਸਾਰਿਆਂ ਦੀ ਸਾਂਝੀ ਹੈ, ਇਕੱਲੇ ਮਨੁੱਖ ਲਈ ਨਹੀਂ ਹੈਗੀ, ਉਹ ਐਕਸਪਲੇਨ ਕੀਤਾ। ਫਿਰ ਜਿਹੜੀ ਵਰਕਸ਼ਾਪ ਆ, ਸੈਮੀਨਾਰ ਕਮ ਵਰਕਸ਼ਾਪ ਦੀ ਤੁਸੀਂ ਗੱਲ ਕੀਤੀ ਆ, ਉਹ 'ਚ ਇੱਕ ਬੌਨਸਾਈ ਆ। ਤਾਂ ਇਹ ਬੌਨਸਾਈ ਇੱਕ ਕਲਾ ਹੈ ਜਿਹੜੀ ਇਹ ਚਾਈਨਾ ਤੇ ਜਾਪਾਨ 'ਚ ਸ਼ੁਰੂ ਹੋਈ ਆ। ਇਹ ਵੀਹ ਵੀਹ ਤੀਹ ਤੀਹ ਚਾਲੀ ਚਾਲੀ ਸਾਲ ਪੁਰਾਣੇ ਪਲਾਂਟਸ ਨੇ ਜਿਹੜੇ ਤੁਸੀਂ ਦੇਖ ਰਹੇ ਹੋ। ਇਹਦੀ ਵਰਕਸ਼ਾਪ ਲਾਈਵ ਚੱਲ ਰਹੀ ਆ। ਉਹ ਗੁਰਮੁਖ ਸਿੰਘ ਜੀ ਨੇ ਪਿਛਲੇ ਚਾਲੀ ਸਾਲ ਤੋਂ ਕੰਮ ਕਰ ਰਹੇ ਨੇ ਕਿ ਕਿੱਦਾਂ ਜਿਹੜਾ ਪੌਦਾ ਜ਼ਮੀਨ ਦੇ ਵਿੱਚ ਚਾਲੀ ਪੰਜਾਹ ਫੁੱਟ ਦਾ ਵੀ ਹੋ ਜਾਂਦਾ, ਉਹਨੂੰ ਜ- ਉਹਨੂੰ ਅਸੀਂ ਪੌਟ 'ਚ ਜੇ ਘਰੇ ਲਾ ਕੇ ਆਨੰਦ ਲੈਣਾ ਤਾਂ ਉਹਨੂੰ ਕਿੱਦਾਂ ਰੱਖਣਾ। ਇਹ ਇੱਦਾਂ ਤਾਂ ਹੈ ਹੀ ਨਹੀਂ ਹੈ ਕਿ ਵੀ ਵੈਸੇ ਬੂਟਾ ਲਾ ਕੇ ਰੱਖਤਾ ਤੇ ਬਣ ਜੂਗਾ, ਹਨਾ। ਤੇ ਇਹਦੀਆਂ ਟੈਕਨੀਕਸ ਨੇ, ਕਦੋਂ ਬੂਟਾ ਲਾਉਣਾ, ਉਹਦੇ 'ਚ ਕੀ ਖਾਦ ਪਾਉਣੀ ਆ, ਕਿਵੇਂ ਉਹਨੂੰ ਸ਼ੇਪ ਦੇਣੀ ਆ, ਕਦੋਂ ਉਹਦੀ ਕਟਿੰਗ ਕਰਨੀ ਆ, ਉਹ ਸਾਰੀ ਸਾਰੀ ਲਾਈਵ ਉਹ ਗੁਰਮੁਖ ਸਿੰਘ ਜੀ ਐਕਸਪਲੇਨ ਕਰ ਰਹੇ ਆ।
ਜਿਵੇਂ ਜਗ੍ਹਾ ਘੱਟ ਗਈ ਤਾਂ ਘਰ ਦੇ ਵਿੱਚ ਤੁਸੀਂ ਬੂਟਾ ਕਿਸ ਤਰ੍ਹਾਂ ਲਗਾਉਣਾ ਵਾ, ਇਹਨੂੰ ਕਿਸ ਤਰ੍ਹਾਂ ਪਾਲ ਪਾਲਣਾ, ਉਹਦੇ ਬਾਰੇ ਅੱਜ ਵਰਕਸ਼ਾਪ 'ਚ ਦੱਸਿਆ ਜਾ ਰਿਹਾ।
ਸਾ- ਸਾਰਾ ਜਿਹੜੇ ਜਿਹੜੇ ਲੋਕ ਜੀ, ਜਿਵੇਂ ਉਹ ਤੁਸੀਂ ਖੁਦ ਗੱਲ ਕੀਤੀ ਹੈ ਵੀ ਜਗ੍ਹਾ ਘੱਟ ਗਈ, ਕਈ ਲੋਕ ਅੱਜ ਕੱਲ੍ਹ ਕਿਵੇਂ ਹੁਣ ਫਲੈਟਸ ਦੇ ਵਿੱਚ ਰਹਿੰਦੇ ਆ, ਬੰਦਾ ਪੰਜਵੀਂ ਮੰਜ਼ਿਲ ਤੇ ਰਹਿੰਦਾ, ਉਹਦੇ ਕੋਲੇ ਵੱਡੇ ਗਮਲੇ ਰੱਖਣ ਨੂੰ ਵੀ ਜਗ੍ਹਾ ਨਹੀਂ ਹੁੰਦੀ, ਬਟ ਬੰਦੇ ਦਾ ਦਿਲ ਕਰਦਾ ਮੈਂ ਨੇਚਰ ਨਾਲ ਕਨੈਕਟ ਹੋਵਾਂ, ਤਾਂ ਫਿਰ ਉੱਥੇ ਸੋਲਿਊਸ਼ਨ ਜਿਹੜਾ ਹੈਗਾ ਉਹ ਬੌਨਸਾਈ ਦਾ ਆ ਜਾਂਦਾ। ਤਾਂ ਇਹ ਉਹ ਪਲਾਂਟ ਆ ਜਿਹੜੇ ਛੋਟੇ ਜਿਹੇ ਸਪੇਸ ਦੇ ਵਿੱਚ ਵੀ ਇੱਕ ਅਲੱਗ ਆਨੰਦ ਦਿੰਦੇ ਆ ਸਾਨੂੰ। ਤਾਂ ਇਵੇਂ ਦੂਸਰੇ ਪਾਸੇ ਬੌਨਸਾਈ ਦਾ ਚੱਲ ਰਿਹਾ।
ਤਸਵੀਰ ਅਸੀਂ ਨਾਲ ਨਾਲ ਸਾਂਝੀ ਕਰਾਂਗੇ। ਤਾਂ ਦੂਸਰੀ ਤਰਫ ਆਪਾਂ ਕੀ ਦਿਖਾਉਣ ਜਾ ਰਹੇ ਹਾਂ?
ਉਹ ਡਿਸ਼ ਗਾਰਡਨ ਦਾ ਅ, ਜਿਹੜੀ ਲਾਈਵ ਵਰਕਸ਼ਾਪ ਆ, ਉਹ ਮੈਡਮ ਸੁਨੈਨਾ ਜੀ ਕਰ ਚਲਾ ਰਹੇ ਆ। ਤਾਂ ਡਿਸ਼ ਗਾਰਡਨ ਦੇ ਪਿੱਛੇ ਦੋ ਚੀਜ਼ਾਂ ਨੇ। ਇੱਕ ਤਾਂ ਜਿਵੇਂ ਉਹੀ ਗੱਲ ਹੈ ਕਿ ਜਿਵੇਂ ਸਾਡੇ ਕੋਲੇ ਜਗ੍ਹਾ ਨਹੀਂ ਹੈਗੀ, ਜਗ੍ਹਾ ਘਟਦੀ ਜਾ ਰਹੀ ਆ, ਤਾਂ ਅਸੀਂ ਫਿਰ ਵੀ ਗਾਰਡਨ 'ਚ ਬੈਠਣਾ ਲੋਚਦੇ ਆ, ਹਨਾ, ਬੰਦਾ ਦੇਖਣਾ ਲੋਚਦਾ, ਹਨਾ। ਉਹ ਫਿਰ ਜਿਵੇਂ ਅਸੀਂ ਘਰੇ ਪੇਂਟਿੰਗਸ ਲਾਉਣੇ ਆ, ਹਨਾ, ਕਿ ਵੀ ਉਹਨੂੰ ਦੇਖ ਕੇ ਬੰਦਾ ਪਹਾੜਾਂ ਦੀ, ਨਦੀ ਦੀ ਪੇਂਟਿੰਗ ਦੇਖ ਕੇ ਬੰਦਾ ਮਹਿਸੂਸ ਕਰਦਾ ਵੀ ਹਾਂ ਮੈਂ ਉਹ ਦੇਖ ਰਿਹਾ। ਉਵੇਂ ਹੀ ਇਹ ਜਿਹੜੇ ਡਿਸ਼ ਗਾਰਡਨ ਨੇ, ਵੱਡੇ ਗਾਰਡਨ ਨੂੰ ਛੋਟੇ ਸੀਨ ਤਿਆਰ ਕੀਤੇ ਜਾਂਦੇ ਆ। ਇੱਕ ਤਾਂ ਇਹ ਉਹ ਸੀਨ ਕ੍ਰੀਏਟ ਕੀਤਾ ਜਾਂਦਾ। ਸੈਕੰਡਲੀ ਇਹ ਕਿ ਵੀ ਜਿਵੇਂ ਜਿਵੇਂ ਅਸੀਂ ਤੋਹਫਿਆਂ ਦੇ ਵਿੱਚ ਬੜਾ ਕੁਝ ਦਿੰਦੇ ਆ, ਖਾਸ ਕਰਕੇ ਜਿਵੇਂ ਕੱਟ ਫਲਾਰ ਬਹੁਤ ਜ਼ਿਆਦਾ ਦਿੰਦੇ ਆ, ਅਸੀਂ ਬੁੱਕੇ ਦਿੰਦੇ ਆ, ਉਹ ਅੱਜ ਹਜ਼ਾਰ ਰੁਪਏ ਦਾ ਬੁੱਕੇ ਦਿੱਤਾ, ਉਹ ਦੋ ਤਿੰਨ ਦਿਨ ਚਾਰ ਦਿਨ ਬਾਅਦ ਉਹਨੇ ਮਿੱਟੀ ਹੋ ਜਾਣਾ। ਇਹ ਉਹ ਚੀਜ਼ਾਂ ਨੇ ਜਿਹੜੀਆਂ ਜਦੋਂ ਅਸੀਂ ਤੋਹਫੇ ਦੇ ਵਿੱਚ ਲੋਕ ਵਰਤ ਰਹੇ ਆ, ਔਰ ਅੱਜ ਕੱਲ੍ਹ ਇਹਦਾ ਚੇਂਜ ਹੋਇਆ।
ਟ੍ਰੈਂਡ ਵੀ ਚੇਂਜ ਹੋਇਆ ਵਾ ਅੱਜ।
ਹੁਣ ਇੱਥੇ ਤੁਸੀਂ ਦੇਖ ਰਹੇ ਹੋ ਕਿ ਇਹ ਡਿਫਰੈਂਟ ਕਾਈਂਡਸ ਆਫ ਜਿਹੜੇ ਹੈਗੇ ਆ, ਅ, ਛੋਟੇ ਤੋਂ ਲੈ ਕੇ ਜੇ ਕਿਸੇ ਨੇ ਛੋਟਾ ਦੇਣਾ ਜਾਂ ਜਗ੍ਹਾ ਘੱਟ ਹੈ ਤਾਂ ਛੋਟਾ ਡਿਸ਼ ਗਾਰਡਨ ਹੈ, ਹਨਾ, ਸਿੰਗਲ ਪੋਟ ਵਾਲਾ ਵੀ ਹੈਗਾ, ਤੇ ਜੇ ਪ੍ਰੋਪਰ ਹੈਗਾ, ਜੋ ਮੈਂ ਪਰਲੇ ਪਾਸੇ ਇੱਕ ਤੁਹਾਨੂੰ ਪ੍ਰੋਪਰ ਬਣਿਆ ਹੋਇਆ ਦਿਖਾਉਣਾ।
ਤਾਂ ਬਿਲਕੁਲ ਜਿਹੜਾ ਇੱਕ ਅ, ਹੋਰ ਗਾਰਡਨ ਜਿਹੜਾ ਤਿਆਰ ਕੀਤਾ ਗਿਆ, ਉਸ ਦੇ ਬਾਰੇ ਵੀ ਹੁਣ ਅਸੀਂ ਤੁਹਾਨੂੰ ਤਸਵੀਰ ਦਿਖਾਵਾਂਗੇ। ਇਹਦੇ ਵਿੱਚ ਕੀ ਖਾਸ ਜਿਹੜਾ ਦਿਖਾਇਆ ਗਿਆ ਹੈ?
ਇਹ ਜਿਵੇਂ ਨਾ ਤਕਰੀਬਨ ਇੱਕ ਏਕੜ ਦਾ ਜਿਹੜਾ ਗਾਰਡਨ ਹੈ, ਉਹਨੂੰ ਆਪਾਂ ਇੱਕ ਪੌਟ ਦੇ ਵਿੱਚ ਇਹਨਾਂ ਨੇ ਤਿਆਰ ਕੀਤਾ। ਉਹਦੇ 'ਚ ਜਿਵੇਂ ਹੁਣ ਆਹ ਪਰਗੋਲਾ ਹੁੰਦਾ, ਉਹ ਬਣਾਇਆ ਗਿਆ। ਫਿਰ ਇਹਦੇ ਵਿੱਚ ਆਹ ਜਿਹੜਾ ਨੀਲੇ ਰੰਗ ਦੇ ਤੁਸੀਂ ਦੇਖ ਰਹੇ ਹੋ, ਇਹ ਪਾਣੀ ਸ਼ੋਅ ਕੀਤਾ ਗਿਆ ਹਨਾ, ਵੀ ਪਾਣੀ ਦੇ ਵਿੱਚ ਆਹ ਰਸਤਾ ਤੇ ਇੱਧਰ ਆਹ ਹੱਟ ਹੈ, ਕਿਸੇ ਵੀ ਗਾਰਡਨ ਦੇ ਵਿੱਚ ਬੈਠਣ ਲਈ ਗਜ਼ੀਬੋ ਹੱਟ ਜਿਹਨੂੰ ਆਪਾਂ ਕਹਿੰਦੇ ਉਹ ਆ, ਬੱਚਿਆਂ ਨੇ ਖੇਡਣਾ ਹਨਾ, ਪੈਟਸ ਫਾਰਮ ਹਾਊਸ ਨਾ, ਓਪਨ ਸਿਟਿੰਗ ਹੈ।
ਫਾਰਮ ਹਾਊਸ ਟਾਈਪ ਤੁਸੀਂ ਇਹ ਕਹਿ ਸਕਦੇ ਹੋ।
ਤਾਂ ਉਹ ਸਾਰੇ ਇੱਕ ਵੱਡੇ ਗਾਰਡਨ ਨੂੰ ਆਪਾਂ ਇਹਨਾਂ ਨੇ ਇੱਕ ਛੋਟੇ ਜਿਹੇ ਪੌਟ ਦੇ ਵਿੱਚ ਕ੍ਰੀਏਟ ਕਰਤਾ।
ਦਵਿੰਦਰ ਜੀ, ਇਹ ਮੈਨੂੰ ਲੱਗਦਾ ਇਹ ਮੈਡੀਟੇਸ਼ਨ ਦੇ ਕੰਮ ਵੀ ਆਉਂਦੇ ਨੇ। ਅਗਰ ਤੁਸੀਂ ਇੱਕ ਅ, ਅ, ਕੁਦਰਤ ਵੈਸੇ ਜਿਵੇਂ ਆਪਾਂ ਇੱਕ ਕਿੱਲੇ ਦੇ ਵਿੱਚ ਇਸ ਤਰ੍ਹਾਂ ਦਾ ਬਣਾ ਦਈਏ ਇੱਕ ਫਾਰਮ ਹਾਊਸ, ਤਾਂ ਮੈਡੀਟੇਸ਼ਨ ਦੇ ਤੌਰ ਤੇ ਕੰਮ ਆਉਂਦੇ, ਤੁਹਾਡਾ ਮਾਈਂਡ ਪੂਰਾ ਚੇਂਜ ਕਰ ਦਿੰਦੇ ਨੇ।
ਹਾਂ ਹਾਂ ਬਿਲ ਬਿਲ ਆ ਇਹ ਜਿਹੜਾ ਮੈਡੀਟੇਸ਼ਨ ਦੀ ਤੁਸੀਂ ਗੱਲ ਕੀਤੀ ਆ, ਤੇ ਮਹਾਤਮਾ ਬੁੱਧ ਨੂੰ ਤਾਂ ਜਿਹੜਾ ਪ੍ਰਕਾਸ਼ ਹੋਇਆ ਸੀ ਉਹ ਹੋਇਆ ਹੀ ਪਿੱਪਲ ਦੇ ਦਰਖਤ ਥੱਲੇ ਹੋਇਆ ਸੀ। ਤਾਂ ਉਹ ਸੈਂਟਰ ਤੁਸੀਂ ਦੇਖੋ ਕਿੰਨੇ ਜ਼ਿਆਦਾ ਜਿੰਨੇ ਵੀ ਬਣੇ ਆ, ਇਹਨਾਂ 'ਚ ਮੈਕਸੀਮਮ ਬੁੱਧਾ ਦੀ ਜਿਹੜਾ ਹੈਗਾ ਉਹ ਯੂਜ਼ ਹੋਇਆ ਹੋਇਆ। ਸੋ ਇਹ
ਕੁਝ ਮੈਡੀਕਲ ਪਲਾਂਟਸ ਵੀ ਇੱਥੇ ਅ, ਦਿਖਾਏ ਗਏ ਨੇ, ਅ, ਉਹਦੇ ਬਾਰੇ ਵੀ ਸਾਨੂੰ ਜਾਣਕਾਰੀ ਦਿਓ,
ਆ ਮੈਂ ਅਕਸਰ ਕਹਿਣਾ ਹੁੰਦਾ ਕਿ ਅੱਜ ਕੱਲ੍ਹ ਜੋ ਸਮਾਂ ਚੱਲ ਰਿਹਾ, ਬੱਚੇ ਘਰੇ ਘਰ ਦੇ ਜਿੰਨੇ ਮੈਂਬਰ ਹੁੰਦੇ ਆ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਅੱਧਿਆਂ ਤੋਂ ਜ਼ਿਆਦਾ ਦਵਾਈਆਂ ਖਾ ਰਹੇ ਆ। ਤੇ ਅਸੀਂ ਜਿਹੜੀਆਂ ਦਵਾਈਆਂ ਖਾਂਦੇ ਆ ਉਹ ਉਹ ਬੇਸਿਕਲੀ ਸਾਡੇ ਉਹਦੇ ਜਿਹੜੇ ਸਾਈਡ ਇਫੈਕਟਸ ਆ ਸਾਨੂੰ ਬਾਅਦ 'ਚ ਪਤਾ ਲੱਗਦੇ ਆ। ਹਾਲਾਂਕਿ ਨੇਚਰ ਨੇ, ਰੱਬ ਨੇ ਸਾਨੂੰ ਜੇ ਜੋ ਵੀ ਦਿੱਤਾ ਉਹਦਾ ਇਲਾਜ ਵੀ ਇੱਥੇ ਹੀ ਆ। ਜੋ ਹੁਣ ਇੱਥੇ ਅਸੀਂ ਕੀ ਆ, ਉਹ ਜਿਹੜੇ ਇੱਕ ਤਰ੍ਹਾਂ ਦਾ ਚੱਲਦਾ ਫਿਰਦਾ ਜਿਹੜਾ ਹੈਗਾ ਹਰਬਲ ਗਾਰਡਨ ਬਣਾਤਾ। ਇਹ ਇੱਥੇ ਹੁਣ ਤਕਰੀਬਨ ਤੀਹ ਚਾਲੀ ਕਿਸਮ ਦੇ ਆਪਾਂ ਹਰਬਲ ਪਲਾਂਟਸ ਲੈ ਕੇ ਆਂਦੇ ਆ। ਇਹਦਾ ਹੁਣ ਰੀਜ਼ਨ ਦੋ ਤਿੰਨ ਨੇ। ਇੱਕ ਤਾਂ ਹੁਣ ਕਈ ਬੰਦਿਆਂ ਨੂੰ ਪਤਾ ਲੱਗ ਜਾਂਦਾ ਕਿ ਵੀ ਬਸੂਟੀ ਕੋਈ ਬੂਟਾ ਹੈਗਾ ਤਾਂ ਉਹ ਉਹਦਾ ਉਹ ਇਲਾਜ ਕਰਦਾ ਸਾਹ ਰੋਗ ਦਾ, ਹਨਾ, ਉਹਦੇ ਬੈਨੀਫਿਟਸ ਕੀ ਨੇ।
ਉਹਦੇ ਬੈਨੀਫਿਟਸ ਕੀ ਆ।
ਪਰ ਬੰਦੇ ਨੂੰ ਇਹ ਨਹੀਂ ਪਤਾ ਹੁੰਦਾ ਬਸੂਟੀ ਦਾ ਬੂਟਾ ਕਿੱਡਾ ਹੈਗਾ, ਛੋਟਾ ਵੱਡਾ, ਉਹਨੂੰ ਕਿੱਦਾਂ ਦਾ। ਤਾਂ ਉਹ ਇਹ ਸਾਰੇ ਜਿਹੜੇ ਆਪਾਂ ਡਿਸਪਲੇ ਤੇ ਲਾਏ ਹੋਏ ਆ, ਚਾਹੇ ਉਹ ਬਿੱਲ ਦਾ ਬੂਟਾ, ਚਾਹੇ ਹੱਡ ਜੋੜ ਆ, ਡੇਕ ਆ, ਹਨਾ, ਅਸ਼ਵਗੰਧਾ।
ਇਹਦੇ ਵਾਸਤੇ ਵੀ ਸਪੇਸ ਘੱਟ ਚਾਹੀਦੀ ਆਪਾਂ ਨੂੰ, ਗਮਲੇ 'ਚ ਵੀ ਲੱਗ ਸਕਦਾ ਹੈ।
ਨਹੀਂ, ਇਹਨਾਂ ਦੇ ਵਿੱਚੋਂ ਸਾਰੇ ਨਹੀਂ ਲੱਗ ਸਕਦੇ। ਜਿਵੇਂ ਹੁਣ ਬਿੱਲ ਦਾ ਬੂਟਾ, ਜੇ ਅਸੀਂ ਬਿੱਲ ਦਾ ਜੂਸ ਪੀਣਾ ਤੇ ਇਹਨੂੰ, ਇਹ ਇੱਕ ਵੱਡਾ ਦਰਖਤ ਆ, ਤਾਂ ਉਹ ਇਹਦੇ ਲਈ ਜ਼ਮੀਨ 'ਚ ਲੱਗੂਗਾ।
ਦਰਖਤ ਚਾਹੀਦਾ,
ਬਟ ਇਹ ਆਪਾਂ ਇੱਥੇ ਇਸ ਲਈ ਲਾਇਆ ਕਿ ਜਿਹੜੇ ਬੰਦੇ ਜਿਹੜਾ ਜਿਹਨੂੰ ਬੂਟੇ ਦੀ ਪਛਾਣ ਹੀ ਨਹੀਂ ਹੈਗੀ, ਹੁਣ ਕਿਸੇ ਨੇ ਦੱਸਤਾ ਕਿ ਜੀ ਵੀ ਤੁਸੀਂ ਬਿੱਲ ਦਾ ਜੂਸ ਪੀਓ, ਬੰਦਾ ਕਹਿੰਦਾ ਮੈਂ ਨਰਸਰੀ ਜਾਂਦਾ, ਤੇ ਉਹਨੂੰ ਇਹ ਨਹੀਂ ਪਤਾ ਵੀ ਜੋ ਮਾਲੀ ਉਹਨੂੰ ਦੇ ਰਿਹਾ, ਨਰਸਰੀ ਵਾਲਾ ਦੇ ਰਿਹਾ ਕਿ ਕੀ ਉਹ ਬਿੱਲ ਦਾ ਬੂਟਾ ਦੇ ਦੇ ਰਿਹਾ ਕਿ ਕੁਝ ਹੋਰ ਹੀ ਦੇ ਰਿਹਾ। ਇਹ ਆਇਡੈਂਟੀਫਿਕੇਸ਼ਨ ਤੇ ਜਾਣਕਾਰੀ ਹਿੱਤ ਹੈ,
ਮਤਲਬ ਦੂਰੋਂ ਦਿਖ ਜਵੇ ਕਿ ਇਹ ਬੂਟਾ ਕਾਹਦਾ ਹੈਗਾ, ਉਹਦੇ ਬੈਨੀਫਿਟਸ ਕੀ ਹੈਗੇ।
ਬੈਨੀਫਿਟਸ ਕੀ ਨੇ, ਉਹਦੇ ਲਈ ਆਪਾਂ ਇਹ ਸਾਰਾ ਲਾਇਆ।
ਕਿੰਨੇ ਕੁ ਲੋਕ ਜਿਹੜੇ ਨੇ ਅੱਜ ਤੁਸੀਂ ਆਪਾਂ ਹੁਣ ਅੱਜ ਕਾਲਜ ਦੇ ਵਿੱਚ ਹੈਗੇ ਆ, ਜਾਗਰੂਕ ਕਿੰਨੇ ਕੁ ਲੋਕ ਹੋਏ ਨੇ, ਅ, ਬਦਲਿਆ ਕੁਛ ਰੁਝਾਨ ਬਦਲਿਆ ਵਾ, ਅ, ਲੋਕਾਂ ਨੇ ਪੇੜ ਲਗਾਉਣੇ ਸ਼ੁਰੂ ਕੀਤੇ ਨੇ। ਅੱਜ ਕੁਦਰਤ ਜਿਹੜੀ ਆ ਘਟਦੀ ਨਜ਼ਰ ਆ ਰਹੀ ਆ। ਪੰਛੀ, ਜਿਵੇਂ ਆਪਾਂ ਗੱਲ ਕੀਤੀ ਕਿ ਅੱਜ ਪੰਛੀ ਵੀ ਪੇੜਾਂ 'ਚ ਨਜ਼ਰ ਨਹੀਂ ਆਉਂਦੇ ਕਿਉਂਕਿ ਉਹਨਾਂ ਦੇ ਘਰ ਹੀ ਢਹਿ ਗਏ ਨੇ।
ਦੇਖੋ, ਉਹ ਜਿਵੇਂ ਨਾ ਵੀ ਸਿੱਕੇ ਦੇ ਦੋ ਪਾਸੇ ਹੁੰਦੇ ਆ। ਬੜਾ ਬਹੁਤ ਲੋਕ ਤਾਂ ਇਹ ਹੈ ਕਿ ਵੀ ਆਰਥਿਕਤਾ, ਪੈਸੇ ਦੀ ਦੌੜ ਦੇ ਵਿੱਚ ਉਹ ਕਹਿੰਦੇ, ਜਿਵੇਂ ਮੈਂ ਤਾਂ ਇਹ ਕਹਿੰਦਾ ਵੀ ਰੱਬ ਨੂੰ ਹੀ ਭੁੱਲ ਗਏ ਹਨਾ, ਉਹਨਾਂ ਨੂੰ ਕੁਝ ਦਿਖਦਾ ਹੀ ਨਹੀਂ। ਬਟ ਜਦੋਂ ਉਹ ਫਿਰ ਵੈਂਟੀਲੇਟਰ ਤੇ ਜਾਂਦਾ ਕੋਈ ਫੈਮਿਲੀ ਮੈਂਬਰ, ਫਿਰ ਉਹਨਾਂ ਨੂੰ ਰਿਅਲਾਈਜ਼ ਹੁੰਦਾ ਕਿ ਨਹੀਂ, ਸ਼ੁੱਧ ਹਵਾ ਦੀ ਵੀ ਇੰਪੋਰਟੈਂਸ ਆ।
ਇਹ ਇਹ ਕੋਵਿਡ 'ਚ ਪਤਾ ਲੱਗ ਗਿਆ ਸੀ।
ਲੱਗ ਗਿਆ ਜਿਹੜਾ ਸ਼ੁੱਧ ਪਾਣੀ ਦੀ ਇੰਪੋਰਟੈਂਸ ਆ, ਸ਼ੁੱਧ ਫੂਡ ਦੀ ਇੰਪੋਰਟੈਂਸ ਆ, ਫੂਡ ਦੀ ਇੰਪੋਰਟੈਂਸ ਆ, ਹਨਾ। ਤਾਂ ਉਹ ਜੇ ਇੱਕ ਪਾਸੇ ਉਹ ਭੁੱਲੇ ਭਟਕੇ ਹੋਏ ਲੋਕ ਨੇ ਜਿਹੜੇ ਨੇਚਰ ਤੋਂ ਡਿਸਕਨੈਕਟ ਹੋ ਗਏ, ਉਹਨਾਂ ਨੂੰ ਸ਼ਾਇਦ ਲੱਗਦਾ ਹੈ ਹਰ ਚੀਜ਼ ਅ, ਅਸੀਂ ਖਰੀਦ ਸਕਦੇ ਹਾਂ, ਹਾਲਾਂਕਿ ਹਵਾ ਜਿੰਨੀ ਸਾਨੂੰ ਚਾਹੀਦੀ ਆ ਉਹ ਖਰੀਦੀ ਨਹੀਂ ਜਾ ਸਕਦੀ, ਪਾਣੀ ਨਹੀਂ ਖਰੀਦਿਆ ਜਾ ਸਕਦਾ। ਔਰ ਦੂਸਰਾ ਪਾਸਾ ਜਿਵੇਂ ਤੁਸੀਂ ਪੁੱਛਿਆ ਕਿ ਸਿੱਕੇ ਦਾ ਦੂਜਾ ਪਾਸਾ ਇਹ ਹੈ ਕਿ ਜਿਹੜੇ ਅਵੇਅਰ ਲੋਕ ਨੇ ਉਹਨਾਂ ਨੇ ਇਹਦੇ ਲਈ ਕੰਮ ਕਰਨੇ ਸ਼ੁਰੂ ਕੀਤੇ ਹੋਏ ਆ, ਔਰ ਉਹ ਕੰਮ ਕਰਦਿਆਂ ਕਰਦਿਆਂ ਉਹਦਾ ਨਤੀਜਾ ਇਹ ਹੈ ਕਿ ਜੇ ਕਾਲਜ ਦਾ ਜਿਹੜਾ ਸਟਾਫ ਸੀ, ਕਾਲਜ ਦੇ ਡਾਇਰੈਕਟਰ ਮੈਡਮ, ਪ੍ਰਿੰਸੀਪਲ ਮੈਡਮ, ਜੇ ਉਹ ਅਵੇਅਰ ਸੀਗੇ ਤੇ ਤਾਂ ਹੀ ਉਹਨਾਂ ਨੇ ਸਾਡੇ ਨਾਲ ਕੰਟੈਕਟ ਕੀਤਾ ਕਿ ਕਿਉਂ ਨਾ ਵੀ ਬੱਚਿਆਂ ਨੂੰ ਜੋੜੀਏ, ਕਿਉਂਕਿ ਜਿਹੜੀ ਇਹ ਅ, ਜਦੋਂ ਸਟੂਡੈਂਟ ਲਾਈਫ ਜਿਹੜੀ ਇਦਾਂ ਦੀ ਹੁੰਦੀ ਆ ਕਿ ਜਦੋਂ ਜਿੱਧਰ ਲਿਵ ਲੱਗ ਗਈ ਲੱਗ ਗਈ। ਹੁਣ ਅੱਜ ਇੱਥੇ ਸੈਂਕੜਿਆਂ ਦੇ ਹਿਸਾਬ ਨਾਲ ਸਟੂਡੈਂਟ ਆ ਰਹੇ ਆ, ਜਾ ਰਹੇ ਆ, ਦੇਖ ਰਹੇ ਆ। ਹੁਣ ਉਹ ਕੀ- ਆਪਾਂ ਨੂੰ ਇਹ ਨਹੀਂ ਪਤਾ ਕਿ ਅੱਜ ਤੋਂ ਦੋ ਚਾਰ ਸਾਲ ਬਾਅਦ ਕਿਸੇ ਨੇ ਮੈਡੀਸਨਲ ਪਲਾਂਟਸ ਜਾਂ ਆਯੁਰਵੈਦਿਕ ਵੱਲ ਹੀ ਚਲਿਆ ਜਾਵੇ, ਕੋਈ ਡਿਸ਼ ਗਾਰਡਨ ਦਾ ਬਿਜ਼ਨਸ ਕਰਨ ਲੱਗ ਜਾਏ, ਕੋਈ ਬੌਨਸਾਈ ਕਲਾ ਕਰਨ ਲੱਗ ਜਾਏ। ਤਾਂ ਮਤਲਬ ਇਹ ਪਤਾ ਨਹੀਂ ਹੈਗਾ ਕਿ ਕਿਹੜੀ ਚੀਜ਼ ਕਦੋਂ ਕਿਹਦਾ ਕਿਹੜੇ ਚੀਜ਼ ਨੂੰ ਜਿਹੜਾ ਮਨ ਅਟਰੈਕਟ ਕਰਦਾ। ਔਰ ਸਾਡਾ ਸੋਚ ਦਾ ਮੁੱਖ ਮੁੱਦਾ ਹੀ ਇਹ ਹੈ ਕਿ ਅਸੀਂ ਲੋਕਾਂ ਨੂੰ, ਚਾਹੇ ਉਹ ਅ, ਬੱਚੇ ਨੇ, ਚਾਹੇ ਉਹ ਜਵਾਨ ਨੇ, ਚਾਹੇ ਬਜ਼ੁਰਗ ਨੇ, ਉਹਨਾਂ ਨੂੰ ਨੇਚਰ ਨਾਲ, ਕੁਦਰਤ ਨਾਲ ਜੋੜੀਏ, ਤੇ ਉਹ ਬਹੁਤ ਵਧੀਆ ਜੁੜ ਰਹੇ ਆ।
ਤਾਂ ਬਿਲਕੁਲ ਕੁਦਰਤ ਦੇ ਰੰਗ ਦੇ ਵਿੱਚ ਅੱਜ ਲੁਧਿਆਣਾ ਦੇ ਕਾਲਜ ਜਿਹੜਾ ਵਾ ਉਹ ਸਜਿਆ ਹੋਇਆ, ਕਿਉਂਕਿ ਇੱਥੇ ਬੱਚਿਆਂ ਨੂੰ ਜਾਗਰੂਕ ਕੀਤਾ ਜਾ ਰਿਹਾ ਵਾ, ਕਿਉਂਕਿ ਕੁਦਰਤ ਜਿਹੜੀ ਹੈਗੀ ਆ ਉਹ ਅਸੀਂ ਇਸ ਤੋਂ ਦੂਰ ਹੁੰਦੇ ਜਾ ਰਹੇ ਹਾਂ। ਪੇੜ ਜਿਹੜੇ ਨੇ ਉਸ ਨੂੰ ਕੱਟਿਆ ਜਾ ਰਿਹਾ ਵਾ, ਉਸਦੀ ਜਗ੍ਹਾ ਬੂਟੇ ਨਹੀਂ ਲਗਾਏ ਜਾ ਰਹੇ ਨੇ। ਤਾਂ ਅੱਜ ਲੁਧਿਆਣਾ ਦੇ ਕਾਲਜ ਦੇ ਵਿੱਚ ਇਹ ਸੈਮੀਨਾਰ ਰੱਖਿਆ ਗਿਆ ਵਾ, ਜਿੱਥੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਪੌਦੇ ਨੇ ਉਹ ਦਿਖਾਏ ਜਾ ਰਹੇ ਨੇ, ਤੁਸੀਂ ਕਿਸ ਤਰ੍ਹਾਂ ਇਹ ਪੌਦੇ ਜਿਹੜੇ ਲਗਾ ਸਕਦੇ ਹੋ, ਉਹਨਾਂ ਦੀ ਪਹਿਚਾਣ ਕੀ ਹੈਗੀ ਆ, ਜਿਹੜੇ ਮੈਡੀਕਲ ਪੌਦੇ ਨੇ ਉਹਨਾਂ ਦਾ ਬੈਨੀਫਿਟ ਤੁਸੀਂ ਕੀ ਲੈ ਸਕਦੇ ਹੋ ਅਗਰ ਤੁਸੀਂ ਆਪਣੇ ਘਰ ਦੇ ਵਿੱਚ ਲਗਾਉਂਦੇ ਹੋ। ਤਾਂ ਉਹਦੇ ਬਾਰੇ ਅੱਜ ਜਾਗਰੂਕ ਜਿਹੜਾ ਵਾ ਸਟੂਡੈਂਟ ਨੂੰ ਕੀਤਾ ਜਾ ਰਿਹਾ। ਸੋਚ ਐਨਜੀਓ ਅਤੇ ਲੁਧਿਆਣਾ ਦੇ ਕਾਲਜ ਵੱਲੋਂ ਇਹ ਜਿਹੜੇ ਅੱਜ ਵਰਕਸ਼ਾਪ ਜਿਹੜੀ ਆ ਲੁਧਿਆਣਾ ਦੇ ਵਿੱਚ ਲਗਾਈ ਗਈ ਹੈ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਮਹਿੰਦੂ, Jagbani ਟੀਵੀ, ਲੁਧਿਆਣਾ।